ਇਹਨੂੰ ਵੀਰ ਨੂੰ ਪਤਾ ਨਹੀਂ ਤਾਂ ਕੋਈ ਰਾਤ ਇੱਥੇ ਛੱਡ ਗਿਆ। ਆਪਣੇ ਸੁਪਨਿਆਂ ਦੇ ਘਰ ਦੀ ਆ ਬੈਕ ਸਾਈਡ ਆ, ਇੱਥੇ ਆਵਾਜ਼ਾਂ ਮਾਰੀ ਜਾਂਦਾ ਸੀ ਬਾਹਰ। ਦੇਖੋ, ਇੱਕ ਲੱਤ ਇਹਦੀ ਪੋਲੀਆ ਹੋਇਆ ਹੋਇਆ, ਲੱਤ- ਨੰਗੇ ਪੈਰ ਆ, ਠੰਡ ਆ।
ਚਲੋ ਹਾਂ, ਪਿੱਛੇ ਪਿੱਛੇ, ਹਾਂ ਹਾਂ, ਪਿੱਛੇ ਆ ਜੂਗਾ, ਖੋਲ ਦੇ ਖੋਲ ਦੇ, ਅੰਨੇ ਕਰਦੇ ਬੰਦੇ ਨੂੰ।
ਇਹ ਬੰਦਾ ਸੜਕਾਂ ਤੇ ਬਤੀਤ ਕਰ ਰਿਹਾ, ਨੰਗੇ ਪੈਰ, ਨੰਗੇ ਸਿਰ। ਕੁੱਟਦੇ ਬਹੁਤ ਰਹੇ ਇਹਨੂੰ ਲੋਕ ਹਨਾ, ਡਰਦਾ ਕਿੰਨਾ ਦੇ ਨਾ। ਉਹ ਵੀ ਮਾਰਦੇ ਆ ਜਿਹਨੇ ਕੁੱਤੇ ਦੇ ਵੀ ਸੋਟੀ ਨਹੀਂ ਕਦੇ ਮਾਰੀ ਹੁੰਦੀ ਨਾ, ਉਹ ਵੀ ਬੰਦਾ ਕੁੱਟ ਕੇ ਦੇਖਦੇ ਆ।
ਇਹ ਗਿੱਜ ਗਏ ਸਾਡੇ।
ਫਿਰ ਮਾੜਾ ਜਿਹਾ ਐਂ ਕਰਦਾ, ਦੇਖੋ ਕਿੰਨਾ ਡਰਦਾ। ਦੇਖੋ,
ਮਾਂ ਮਾਂ
ਸਾਡੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇਹ ਵੀਰੇ ਦਾ ਆਪਾਂ ਨੂੰ ਘਰ ਪਰਿਵਾਰ ਪਤਾ ਲੱਗ ਸਕੇ। ਇਹ ਫਾਜ਼ਿਲਕਾ ਦੱਸਦਾ, ਉਸ ਤੋਂ ਬਿਨਾਂ ਹੋਰ ਕੁਝ ਨਹੀਂ ਦੱਸ ਰਿਹਾ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਤੜਕਿਓਂ ਕੋਈ ਇਹਨੂੰ ਬੰਦੇ ਨੂੰ ਇੱਥੇ ਸਾਡੇ ਕੋਲ ਛੱਡ ਗਿਆ ਜਾਂ ਆਪੇ ਹੀ ਆ ਗਿਆ ਇਹ। ਬਾਪੂ ਸਤਿ ਸ੍ਰੀ ਅਕਾਲ ਬਾਈ, ਕਿੱਥੋਂ ਆਏ ਹੋ ਤੁਸੀਂ?
ਸਤਿ ਗੱਲ ਫਾਜ਼ਿਲਕਾ ਤੋਂ ਆਏ ਬਾਪੂ, ਸੈਣੀਆਂ ਪਿੰਡ।
ਫਾਜ਼ਿਲਕਾ ਕਿਹੜਾ ਪਿੰਡ? ਸੈਣੀਆਂ।
ਹਾਂ,
ਇੰਨੀ ਠੰਡ ਦੇ ਵਿੱਚ ਤੁਸੀਂ ਕਿਵੇਂ ਆ ਲੋਈ ਵੀ ਇੱਥੇ ਆਉਣ ਨੂੰ ਦਿੱਤੀ ਆ, ਇੰਨੀ ਠੰਡ 'ਚ ਕੁਝ ਵੀ ਨਹੀਂ ਸੀ ਕੱਪੜਾ ਲੀੜਾ ਉੱਪਰ ਆਹ ਪਾਇਆ ਹੋਇਆ ਸੀ।
ਮਾਂ ਕੋ
ਹੈ ਬਾਪੂ, ਕੌਣ ਛੱਡ ਕੇ ਕੌਣ ਗਿਆ ਤੈਨੂੰ?
ਮੈਂ ਮੈਂ ਅਭੀ ਆ ਜਾਊਂ ਰਾਤ ਨੂੰ ਫਿਰ।
ਨਹੀਂ ਨਹੀਂ, ਰਾਤ ਕੌਣ ਛੱਡ ਕੇ ਗਿਆ ਇੱਥੇ?
ਜਿਹੜਾ ਚਿੱਤਰ ਮਾਰਦਾ ਫੁੱਟੀ ਦਾ ਸੀ ਉਹ ਅੱਜ ਬਾਹਰ ਪੁੱਛ।
ਤੈਨੂੰ ਛੱਡ ਕੇ ਕੌਣ ਗਿਆ ਇੱਥੇ? ਗੱਡੀ ਤੇ ਆਇਆ ਸੀ?
ਸਵੇਰੇ ਤੜਕੇ ਦੱਸਾਂ, ਪਿੱਛੇ ਹੋ ਜਾ, ਪਿੱਛੇ ਹੋ ਜਾ, ਪਿੱਛੇ ਗਾਂਹ ਨਹੀਂ ਵੜ।
ਤੇਰੇ ਨਾਲ ਕੌਣ ਆਇਆ ਸੀ? ਪਿੱਛੇ ਹੋ ਗਿਆ ਮੈਂ। ਤੇਰਾ ਨਾਂ ਕੀ ਆ?
ਸਵੇਰੇ ਦੱਸੂ, ਅੱਜ ਨਹੀਂ ਦੱਸਦਾ ਮੈਨੂੰ, ਸਵੇਰੇ ਤੜਕੇ ਦੱਸੂਗਾ।
ਨਾਂ ਦੱਸ ਕੀ ਆ? ਤੜਕਾ ਹੋ ਗਿਆ, ਦਿਨ ਚੜ ਗਿਆ।
ਸਵੇਰੇ ਨਹੀਂ, ਹਜੇ ਘੰਟਾ ਕੁ ਖਲੋ ਜਾ, ਪਿੱਛੇ ਚੱਲ, ਪਿੱਛੇ ਅਸਮਾਨ ਲਿਆ, ਪਿੱਛੇ ਸਟਾਪ ਲੈ ਜਾਓ ਨਾ ਨਾ ਹੁਣੇ ਬਖਾ ਦੇ ਤਾਰਾ। ਹਾਂ, ਸਾਰੇ ਬਖਾ
ਇੱਧਰ ਕੌਣ ਆ? ਕਿਹਨੂੰ ਕਹਿ ਰਿਹਾ?
ਆ ਚੱਲ ਬੇਟਾ, ਉਹਦੇ ਪਿੱਛੋਂ ਮਾਰ ਲੈ, ਅਪਲੋਡ ਕਰਕੇ ਆ ਜਾ।
ਕਿਹਨੂੰ ਕਹਿ ਰਿਹਾ?
ਹਾਂ, ਚੰਗਾ, ਚੱਲ ਚੱਲ।
ਕੌਣ ਆ ਉਧਰ? ਤਾਂ ਕੋਈ ਵੀ ਨਹੀਂ।
ਅਮਾ ਦਾ ਮਾਂ ਤੈਨੂੰ ਬੰਦ ਕਰ ਦਿੱਤਾ। ਮੈਂ ਹੁਣ ਜਿੱਥੇ ਨਾ ਆਉਣਾ, ਪਿੱਛੇ ਆ ਜਾ, ਤੈਨੂੰ ਤੈਨੂੰ ਦੱਸਦਾ ਯਾਰ।
ਉਹ ਤੇਰੀ ਲੱਤ ਨੂੰ ਕੀ ਹੋਇਆ? ਉਹ ਵੀਰਿਆ ਦੱਸ ਤਾਂ ਦੇ।
ਕਹਿੰਦਾ ਉੱਠ ਕਰੋ, ਆ ਗਿਆ ਕੁੱਤਾ ਜਾਗਾ ਜਿਹੜਾ ਲੜਾਉਂਦਾ ਸੀ ਉਹ ਇਹਦੇ ਬੇੜਾ ਆ ਗਿਆ।
ਵੀਰੇ ਗੱਲ ਤਾਂ ਸੁਣ ਲਾ। ਉਹ ਵੀਰੇ
ਉਹਨੇ ਆ ਮੈਂ ਥੋੜੀ ਦੇਰ ਮੈਂ
ਆਪਣੇ ਸੁਪਨਿਆਂ ਦੇ ਘਰ ਦੀ ਆ ਬੈਕ ਸਾਈਡ ਆ, ਪਿੱਛੇ ਖੜੇ ਆ ਅਸੀਂ।
ਮੈਂ ਆ ਜਾ ਜਾਂਦਾ ਹੁਣ ਬੰਦ ਬੰਦ ਹੋ ਜਾ, ਇਹ ਆ ਜਾ ਸੜ ਜਾ ਮੈਂ ਮੈਂ ਤਾਂ
ਤੇ ਇਹ ਤੜਕੇ ਮੰਨ ਲਓ ਇੱਥੇ ਆਵਾਜ਼ਾਂ ਮਾਰੀ ਜਾਂਦਾ ਸੀ ਬਾਹਰ। ਸਾਡੇ ਫਿਰ ਟੀਮ ਦੇ ਮੈਂਬਰ ਜਿਹੜੇ ਰਾਤ ਨੂੰ ਡਿਊਟੀ ਤੇ ਹੁੰਦੇ ਆ, ਉਹਨਾਂ ਨੇ ਇਹਨੂੰ ਲੋਈ ਦੇਤੀ, ਕੰਬਲ ਦੇਤਾ ਇੱਥੇ ਬੈਠਣ ਨੂੰ ਵੀ ਚੱਲ ਬੈਠ ਜੂਗਾ, ਚਾਹ ਦੇਤੀ ਪੀਣ ਨੂੰ।
ਹਾਂ ਕਰਾ ਹਾਂ ਕਮਾਈ ਇੱਥੇ ਡਾਊਨ ਕਰੀ ਹਫਤਾ ਕਰਦਾ ਆ ਪੱਠੀ ਹੁਣੇ ਤੇ ਲੜਨ ਲੱਗੀ ਹੱਥ ਮਾਮਾ ਬੋਲਾ ਪਿੱਛੇ ਆਵਾਜ਼ ਲੋਕ ਕਰਕੇ ਅੱਗੇ ਕਰਕੇ ਕਰੇ ਦੀ ਤੋੜ ਦੋ
ਤੇ ਇਹ ਨੰਗੇ ਪੈਰੀਂ ਆ ਬੰਦਾ, ਠੰਡ ਦੇ ਵਿੱਚ ਇਹਦੇ ਆ ਪਤਲਾ ਜਿਹਾ ਪਜਾਮਾ ਪਾਇਆ ਹੋਇਆ, ਇੱਕ ਲੱਤ ਤੋਂ ਬੱਜੋ ਰੱਤਾ ਵਾ, ਜਿਵੇਂ ਕਹਿ ਦਈਏ ਇੱਕ ਪੋਲੀਆ ਹੋਇਆ ਲੱਗਦਾ ਲੱਤ ਨੂੰ, ਲੱਤ ਛੋਟੀ ਆ ਦੂਜੀ ਲੱਤ ਤੋਂ।
ਲੜਾਈ ਪਿੱਛੇ
ਬਾਂਹ ਫੜ ਕੇ ਇੱਧਰ ਨੂੰ ਲੈ ਪੁੱਤ, ਆ ਜਾ ਵੀਰੇ, ਆ ਜਾ ਓਏ, ਆ ਜਾ ਵੀਰੇ, ਆ ਜਾ ਓਏ, ਆ ਜਾ ਮੇਰਾ ਭਰਾ, ਆ ਜਾ।
ਮਾਰਦਾ ਚਿੱਤ ਚਿੱਤ ਹੁਣ ਮਾਰਦਾ
ਓਏ ਮੇਰਾ ਵੀਰਾ ਮੈਂ ਤੂੰ ਤਾਂ ਮੇਰਾ ਤਾਂ ਬਾਈ ਹੈ। ਸੌਰੀ ਯਾਰ।
ਬਾਈ ਕਿਵੇਂ ਆ ਗਿਆ ਸੌਰੀ?
ਬਾਈ ਗਲਤੀ ਹੋ ਗਈ ਯਾਰ।
ਹਾਂ, ਚਲੋ ਮੇਰੀ ਸ਼ਿਕਾਰ ਕੁਝ ਬੁੱਧੀ ਦੋ, ਇਹ ਘੇਰਾ ਪਾ ਕੇ ਮੈਨੂੰ ਕੁੱਟਰ ਦੋ ਆ ਅੱਗੇ ਵਈ ਖੜੇ ਤੋਂ ਨਹੀਂ ਕਾਂ ਤੋਂ ਨਹੀਂ।
ਬਾਈ ਨਹੀਂ ਤੁਰਨ ਕਾਤੋਂ ਨਹੀਂ ਦਿੰਦੇ ਬਾਈ, ਤੂੰ ਤਾਂ ਭਰਾ ਸਾਡਾ, ਠੰਡ ਬਹੁਤ ਆ ਜਾ।
ਹਾਂ ਹਾਂ ਹਾਂ, ਇੰਨੇ ਤੋਂ ਤੋਂ ਹਾਂ
ਇਹ ਜੀ ਵੀਰੇ ਨੂੰ ਉਹੀ ਬਿਮਾਰੀ ਹੈ ਜਿਹੜੀ ਬਾਪੂ ਕੇਸਰ ਨੂੰ ਸੀਗੀ। ਕੇਸਰ ਬਾਪੂ ਜਦੋਂ ਸ਼ੁਰੂ ਸ਼ੁਰੂ ਚ ਅਸੀਂ ਲੈ ਕੇ ਆਏ ਸੀ ਨਾ, ਜਿਹੜੀ ਚੀਜ਼ ਉਹਨੂੰ ਅੱਖਾਂ ਦੇ ਮੂਹਰੇ ਦਿੰਦੀ ਸੀ ਉਹਦੇ ਬਾਰੇ ਉਹ ਗੱਲ ਕਰਦਾ ਹੁੰਦਾ ਸੀ।
ਹਾਂ, ਵੀਰੇ ਦੀ ਅੱਜ ਤੂੰ ਵੀਰਾ ਸਾਡਾ ਆ। ਹਾਂ, ਅੱਜ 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 ਤੈਨੂੰ ਤਾਂ ਦਿਖਣ ਆਵਾਂਗੇ
ਜਿਵੇਂ ਕੁੱਤਾ ਨੰਗਾ ਕੋਲ ਦੀ ਕੁੱਤੇ ਬਾਰੇ ਗੱਲ ਕਰਤੀ, ਜੇ ਮੱਝਾਂ ਦਿਸ ਗਈਆਂ ਤਾਂ ਮੱਝਾਂ ਬਾਰੇ ਗੱਲ ਕਰਤੀ, ਮਤਲਬ ਉਹੀ ਗੱਲਾਂ ਕਰੀ ਜਾਂਦਾ।
ਪਿੱਛੇ ਤੁਮ ਤੇ ਹਾਂ ਵੀ ਨਹੀਂ ਲਾਓ ਕੜਾ ਕਾਲ ਬੋਲੀ ਤੈਨੂੰ ਪਿੱਛੇ ਜਾ ਕੇ ਚੱਲੋ।
ਇਹਨੂੰ ਛੱਡ ਕੇ ਗਿਆ ਕੋਈ।
ਹਾਂ, ਹੁਣ ਲੋਕਾਂ ਨੂੰ ਬੋਲ ਕੋਲ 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 ਭਾਈ ਤੂੰ ਮਾਰ ਅੱਜ ਰਾਮ ਨੂੰ ਕੁੜੀਆਂ ਦੀ ਨੱਚਦੀ ਅੱਜ ਸਿਕਰਾ ਦਾ ਮਾਰਦਾ ਆਵੇ ਉਹ ਤੇ ਮਾਤਾ ਤੋਂ ਦਾ ਤਾਂ ਲੈਂਦਾ।
ਦੇਖੋ ਬੜੀ ਦੁੱਖ ਦੀ ਗੱਲ ਆ, ਗੱਡੀ ਦੇ ਟਾਇਰ ਮੁੜੇ ਹੋਇਆ, ਦੇਖੋ ਇਦਾਂ ਘੁੰਮੇ ਹੋਇਆ ਟਾਇਰ। ਇੱਥੋਂ ਇਹਨੂੰ ਲਾਹ ਕੇ ਕੋਈ ਇੱਥੇ ਆ ਦੇਖੋ ਇਹਦੇ ਨਿਸ਼ਾਨ ਪਏ ਆ, ਰੁੜ ਕੇ ਇਹ ਇੱਥੇ ਰੁੜਿਆ, ਇਹ ਰੁੜ ਰੁੜ ਕੇ ਇੱਥੋਂ ਫਿਰ ਇੱਥੇ ਆ ਕੇ ਬੈਠ ਗਿਆ।
ਹਾਂ, ਬਾਹਰ ਖੋਲੋ ਤੱਕ ਕਰ ਖੋਲੋ ਖੋਲੋ, ਪਿੱਛੇ ਚਲੋ।
ਫਿਰ ਸਾਡੇ ਟੀਮ ਮੈਂਬਰਾਂ ਨੇ ਰਾਤ ਨੂੰ ਦਰਵਾਜ਼ਾ ਖੋਲ੍ਹਿਆ
ਮੈਨੂੰ ਚੱਲਦਾ ਮੈਂ ਤੇ ਕਿਤਾਬ ਕਿੱਥੇ ਬੁੱਧੀ ਜੋ ਕਿੱਥੇ ਜਲਦੀ ਕਰ ਆ, ਪਿੱਛੇ ਤੁਰਿਆ ਤੂੰ।
ਸਾਹ ਨੂੰ। ਫਿਰ ਇਹਨਾਂ ਨੂੰ ਕੋਈ ਪਹਿਚਾਣਦਾ ਜਾਂ ਕੋਈ ਜਾਣਦਾ ਤਾਂ ਸਾਡੇ ਨਾਲ ਸੰਪਰਕ ਵੀ ਕਰੋ
ਹਾਂ, ਇਹ ਕਿਵੇਂ ਦਿਖਾਉਣਾ ਜਾਂ ਕੰਮ ਕਰ ਜਮਾ ਮਾਂ ਕਿਤਾਬ ਦਾ ਪਿੱਛੇ ਬਾਬਾ ਬੁਲਾ ਖੋਲ ਕਰ ਕਿਤਾਬ ਮਾ ਮਾ
ਤੇ ਸਾਡੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇਹ ਵੀਰੇ ਦਾ ਆਪਾਂ ਨੂੰ ਘਰ ਪਰਿਵਾਰ ਪਤਾ ਲੱਗ ਸਕੇ।
ਤੇ ਤੇ ਹੁਣੇ ਹੋ ਜਾਂਦੀ ਮੈਨੂੰ। ਹਾਂ, ਸ਼ੇਰ ਕਾ ਕਰ ਦਿੰਦੇ।
ਇਹ ਫਾਜ਼ਿਲਕਾ ਦੱਸਦਾ, ਉਸ ਤੋਂ ਬਿਨਾਂ ਹੋਰ ਕੁਝ ਨਹੀਂ ਦੱਸ ਰਿਹਾ।
ਹਾਂ ਹਾਂ, ਮੇਰੇ ਲਾਉਣਾ ਦਾ ਗੁਰਦੁਆਰੇ ਚ ਤਾਂ ਗਰੀਬ ਪਿੱਛੇ ਸੇ ਬੈਠੇ।
ਆਰੇ ਆਪਣੇ ਗੁਰਦੁਆਰਾ ਸਾਹਿਬ ਅੰਦਰ ਬਾਈ ਗਿੱਲੇ ਬਾਈ, ਤੇਰਾ ਨਾਂ ਕੀ ਹੈ ਬਾਈ?
ਹਾਂ ਹਾਂ
ਗੇਲਾ ਨਹੀਂ ਦੱਸਦੇ ਯਾਰ।
ਹਾਂ, ਨਹੀਂ ਦੱਸ ਦੱਸ ਨਾ ਮਾਰੇ ਤਾਂ ਗੱਚ ਕਿਦਾ ਹਾਂ, ਇਹ ਤਾਂ ਮਾਰਾ ਆਦਮੀ ਮੈਂ ਮੈਂ ਨਹੀਂ ਮਾਰਾ ਤੂੰ ਮੇਰੇ ਮੈਂ ਮੈਂ ਸੱਟ ਕੋਲ ਆ ਧੱਕੇ ਨਾ ਬੇੜਾ ਮਾਰਿਆ ਤੂੰ ਮੈਂ ਨੂੰ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਮੱਥਾ ਟੇਕ, ਇੱਥੋਂ ਖੜ ਕੇ, ਇੱਥੋਂ ਟੇਕ, ਇੱਥੇ ਖੜ ਕੇ ਟੇਕ, ਥੱਲੇ ਲਾ ਕੇ ਮੱਥਾ ਟੇਕ, ਟੇਕ ਦੇ ਮੱਥਾ ਟੇਕ ਦੇ। ਨਾ ਬਾਈ ਚਪੇੜ ਨਾ ਮਾਰੀ ਯਾਰ ਬਾਈ, ਮਾਰੀ ਨਾ ਚਪੇੜ।
ਹਾਂ, ਸਾ ਸਾ ਲਾ ਯਾਰ, ਭੈਣ ਚੋਦ ਤਾਂ ਧਰਨੇ ਲਾਏ ਆ ਕੇ ਤੁਹਾਡੀ ਮੈਂ ਦਿਨਾ ਮਾਂ ਦੀ। ਹਾਂ, ਤੂੰ ਮਾਰਨਾ ਮੈਂ ਮੇਰੇ ਕਿਤੇ ਤੈਨੂੰ।
ਕੁੱਟਦੇ ਬਹੁਤ ਰਹੇ ਇਹਨੂੰ ਲੋਕ ਹਨਾ, ਡਰਦਾ ਕਿੰਨਾ ਦੇਖ ਲੈ ਨਾ।
ਹਾਂ ਹਾਂ, ਤੂੰ ਤੂੰ ਹੀ ਆਂਦੀ।
ਕਿਉਂਕਿ ਦੇਖੋ ਜੀ ਇਹਨੂੰ ਵਿਚਾਰੇ ਨੂੰ ਬਹੁਤ ਕੁੱਟਿਆ ਪਿੰਡ ਵਾਲੇ, ਪਿੰਡਾਂ 'ਚ ਲੋਕ ਵੀ ਕੁੱਟੀ ਜਾਂਦੇ ਆ ਕਮਲੇ ਨੂੰ ਵਿਚਾਰੇ ਨੂੰ।
ਹਾਂ, ਮੈਂ ਕੜਕਾ ਲਾ ਲਾ ਦੋ ਕੜਕਾ। ਹਾਂ
ਆ ਦੇਖੋ ਮਾੜਾ ਜਿਹਾ ਐਂ ਕਰਦਾ, ਦੇਖੋ ਇੰਨਾ ਡਰਦਾ।
ਹਾਂ, ਉਹ ਮੈਂ ਹਾਂ
ਦੇਖੋ ਲੋਕ ਉਹ ਵੀ ਮਾਰਦੇ ਆ ਜਿਹਨੇ ਕੁੱਤੇ ਦੇ ਵੀ ਸੋਟੀ ਨਹੀਂ ਕਦੇ ਮਾਰੀ ਹੁੰਦੀ ਨਾ, ਉਹ ਵੀ ਬੰਦਾ ਕੁੱਟ ਕੇ ਦੇਖਦੇ ਆ।
ਇਹ ਗੱਜ ਕੇ ਸਾਡੇ ਪਿੰਡ ਚ ਗੰਦ ਪਾਤਾ ਜਾ ਕੇ।
ਫਿਰ ਆ ਨਵੇਂ ਜਵਾਕ ਜੇ ਜਿਹੜੇ ਉੱਠਦੇ ਆ ਨਾ, ਉਹ ਬੈਲੀ ਬਣਦੇ ਆ, ਉਹਨਾਂ ਦੇ ਬਹੁਤ ਹੁੰਦਾ।
ਹੁਣ ਸੁੱਕੀ ਕਿੱਧਰ ਗਿਆ ਤੇ ਹੁਣ ਕਿੱਥੇ ਆਉਂਦੇ ਆ ਗਰੀਬਾਂ ਨੂੰ।
ਸਾਡੇ ਕੋਲੇ ਕਈ ਇਦਾਂ ਦੇ ਕੇਸ ਆ ਜਿਹਦੇ 'ਚ ਬੰਦਿਆਂ ਨੇ ਦੱਸਿਆ ਬਾਅਦ 'ਚ ਵੀ ਬਾਈ ਯਾਰ ਮੈਨੂੰ ਜਵਾਕ ਵੀ ਕੁੱਟਦੇ ਸੀ।
ਇਹਦਾ ਭੋਰਾ ਵੀ ਲੜਾਈ ਪਾਈ ਦੇ ਦੱਸ ਅੱਜ ਆ ਫਿਰ ਦੋਨਾਂ ਭਰਾਵਾਂ ਦੇ ਆਂਦੇ ਬਹਿ ਗਏ ਕਿਤੇ ਜਗ੍ਹਾ ਆਪਣਾ ਇੱਥੇ ਹੋਏ ਕੱਟਾ ਕੱਟੀ ਨਿਕਲ ਜੇ ਦੋਨਾਂ ਦਾ।
ਭਰਾਵੋ ਇਹ ਰੱਬ ਦੇ ਬੰਦੇ ਆ, ਇਹਨਾਂ ਨੂੰ ਕੁੱਟ-ਕੁੱਟ ਕੇ ਇਹਨਾਂ ਦੇ ਦਿਲਾਂ 'ਚ ਡਰ ਬਿਠਾਤਾ ਤੁਸੀਂ।
ਹਾਂ, ਕਿਤੇ ਮੇਰੇ ਹੱਥ 'ਚ ਕੋਈ ਤੰਬਾਕਾ ਮੈਂ ਤੈਨੂੰ ਰੇਲ ਦਿੱਤੇ ਨਾਲ ਹੀ।
ਇਹਨੇ ਕੀ ਖਾ ਲਿਆ ਹੋਊ ਕਿਸੇ ਦਾ ਚੱਕ ਕੇ ਬਾਈ, ਇਹਨੇ ਕੀ ਕਿਸੇ ਦਾ ਨੁਕਸਾਨ ਕਰਤਾ ਹੋਊ ਜਿਹਨੂੰ ਆਪਦੇ ਚੰਗੇ ਮਾੜੇ ਦਾ ਵੀ ਨਹੀਂ ਪਤਾ।
ਹਾਂ, ਪਿੱਛੇ ਚੱਲ ਤੂੰ ਤੂੰ ਮੈਂ ਪਿੱਛੇ ਹਾਂ, ਪਿੱਛੇ ਆ ਜੂੜਾ ਕਾ ਹਲ ਖੋਲ ਦੇ ਖੋਲ ਦੇ ਅੰਨੇ ਕਰਦੇ ਬੰਦੇ ਨੇ ਸਾਰੇ।
ਦੇਖੋ ਇਹ ਬੰਦਾ ਸੜਕਾਂ ਤੇ ਬਤੀਤ ਕਰ ਰਿਹਾ, ਨੰਗੇ ਪੈਰ ਨੰਗੇ ਸਿਰ।
ਹਾਂ
ਅਸੀਂ ਹੀਟਰ ਲਾ ਲਾ ਕੇ ਰਜਾਈਆਂ 'ਚ ਵੜ ਕੇ ਪੈਂਦੇ ਆ ਤਾਂ ਵੀ ਸਾਨੂੰ ਠੰਡ ਲੱਗਦੀ ਆ।
ਹਾਂ
ਤੇ ਇਹਨਾਂ ਲੋਕਾਂ ਨੂੰ ਦੇਖੋ ਜਾ ਕੇ ਕਿਵੇਂ ਪਏ ਨੇ ਸੜਕਾਂ ਤੇ, ਕਿਵੇਂ ਬੈਠੇ ਨੇ ਫੁੱਟਪਾਥਾਂ ਤੇ, ਕਿਵੇਂ ਜਦੋਂ ਦੇਖਦੇ ਹੋ ਤੁਸੀਂ ਜਾਂਦੇ ਹੋ ਗੁਰੂ ਘਰ ਮੰਦਿਰ ਮੱਥਾ ਟੇਕਣ, ਕਿਵੇਂ ਫੁੱਟਪਾਥਾਂ ਤੇ ਬਾਹਰ ਹੀ ਬੈਠੇ ਨੇ ਲੋਕ।
ਹਾਂ, ਪਿੱਛੇ ਮੂਵੀ ਬਣਾ ਮੁੰਡਾ ਪਿੱਛੇ ਤੇ ਚੱਲ ਗੁਰਦੁਆਰੇ ਤੈਨੂੰ ਚੱਲ ਮੈਂ ਹੁਣ ਤੈਨੂੰ ਕੋਈ ਮੂਵੀ ਮੂਵੀ ਸੇਕਾ ਦਾ ਭਾਜੀ ਤੂੰ ਨਾਲ ਚੱਲ ਲਾ ਔਰ ਤਾਂ ਅੰਨੇ ਹੁੰਦੇ ਜਾਂਦੇ ਲੋਕਾਂ ਨੂੰ ਕਰਦੇ ਸੀ। ਅੱਜ ਅੱਜ ਰਾਮ ਸਾਨੂੰ ਆਉ ਆਇਆ ਆਇਆ ਸਾਡਾ ਗਰੀਬ।
ਇਹਨਾਂ ਨੂੰ ਠੰਡ ਨਹੀਂ ਲੱਗਦੀ।
ਹਾਂ ਹਾਂ, ਮੈਂ ਬੋਲਦਾ ਹੀ ਚੱਕਣਾ।
ਦੇਖੋ ਬੱਚੇ ਨੂੰ ਕਿੰਨਾ ਪਿਆਰ ਕਰਦਾ ਜੀ, ਬੱਚੇ ਨੂੰ ਦੇਖ ਕੇ ਕਹਿੰਦਾ ਮੇਰਾ ਮੁੰਡਾ।
ਸਾਡੇ
ਅੰਕਲ ਜੀ, ਸਤਿ ਸ਼੍ਰੀ ਅਕਾਲ ਕਰਦੇ, ਸਤਿ ਸ਼੍ਰੀ ਅਕਾਲ ਕਰਦੇ, ਹੈਲੋ ਕਰ ਲਾ, ਹੈਲੋ ਕਰ ਲਾ।
ਹਾਂ ਹਾਂ।
ਮਾਰਦਾ ਨਹੀਂ ਪਾਪਾ,
ਤੂੰ ਪਿੱਛੇ ਜੀਆ ਤਾਂ ਚੜਿਆ ਨਾ ਅਜੇ ਬਖੌਣਾ ਲਤਾਰੇ ਨਾ ਦੀ ਗੱਲ ਨਾ ਨਾ ਪੈਸੇ ਬੜਾਈ।
ਫੜ ਲਾ। ਨਾਂ ਦੱਸ ਪਹਿਲਾਂ ਕੀ ਹੈ ਨਾਂ? ਪਹਿਲਾਂ ਨਾਂ ਦੱਸ।
ਪੈਸੇ ਬੜਾਈ।
ਨਹੀਂ, ਪਹਿਲਾਂ ਨਾਂ ਦੱਸ।
ਨਾ ਸਵੇਰੇ ਪੁੱਛ ਮੈਂ ਨਾ ਦੱਬੀ ਕਿਸੇ ਨੂੰ ਦੇ ਗਿਆ ਤਾਂ ਉਹ ਮੂਵੀਆਂ ਅੱਗੇ ਹੱਕ।
ਲੈ ਫੜ ਪੈਸੇ ਹੁਣ ਲੈ ਲੈ। ਯਾਰ ਦੰਦ ਉਖੜ ਗਿਆ ਬਾਪੂ ਦਾ ਹੀ, ਕੁੱਟਿਆ ਲੱਗਦਾ ਰਾਤ ਹੀ ਕਿਸੇ ਨੇ ਹਨਾ।